ਹੱਥ ਹੈ ਹੀ ਨਹੀਂ।
ਹੱਥ ਹੈ ਹੀ ਨਹੀਂ। ਹਾਏ, ਜੁਵੀ ਦਾ ਨੱਕ ਲਾਲ ਲਾਲ ਹੋਇਆ ਪਿਆ।
Sat sri akal sarea nu। ਅੱਜ ਮੇਰਾ ਮੈਚ ਹੈ। ਅੱਜ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਓ।
ਓਕੇ ਜੀ, ਬੈਸਟ ਆਫ ਲੱਕ ਪੁੱਤ। ਬੈਸਟ। ਭਰ ਗਈ ਸਾਰੀ ਟਰਾਲੀ, ਵਿੱਚ ਹੀ ਚੱਲੇ ਭਾਂਡੇ ਕੱਚ ਦੇ ਵੀ ਤੇ ਜੁਵੀ ਹੁਣਾਂ ਦੀਆਂ ਰਜਾਈਆਂ, ਕਿਉਂਕਿ ਹੁਣ Ciao, buonasera.
Vai Francesco.
ਤਾਂ ਮੇਰੀ ਸਵਾਹ ਵਿੱਚੋਂ ਕੱਢੀ ਹੋਈ ਹੈ ਸਾਰੀ, ਕਿਉਂਕਿ ਜਦੋਂ ਚਲਾਉਂਦੇ ਆ ਫਿਰ ਮੈਂ ਨਾਲ ਦੀ ਨਾਲ ਸਵਾਹ ਕੱਢ ਦਿੰਨੀ ਆ। ਚੱਲੀ ਇੱਕ ਹਜੇ ਬਣਾਉਣਾ ਵਾ, ਦੋ ਬਣਾ ਤੇ ਬਹੁਤ ਜ਼ਿਆਦਾ ਟੇਸਟੀ ਆ ਨਾ। ਬੱਚੇ ਸਾਡੇ ਘਰੇ ਹੀ ਸੀਗੇ ਤੇ ਇਹਨਾਂ ਨੇ ਮੇਰੇ ਆਉਂਦੀ ਨੂੰ ਬਣਾ ਲਿਆ ਸਾਰਾ ਕੁਝ। Grazie mille। Sat Sri ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਵੀਡੀਓ ਨੂੰ ਪਿਆਰ ਦਿੰਦੇ ਹੋ ਤੁਸੀਂ ਬਹੁਤ ਜ਼ਿਆਦਾ ਤੇ ਕਮੈਂਟ ਵੀ ਬਹੁਤ ਸੋਹਣੇ ਹੁੰਦੇ ਆ ਤੁਹਾਡੇ ਸਾਰਿਆਂ ਦੇ। ਤੇ ਅੱਜ ਦਾ ਜਿਹੜਾ ਆਪਾਂ ਬਲੌਗ ਬਣਾਉਣ ਲੱਗੇ, ਇੱਕ ਬੱਚੇ ਦੇ ਲਈ ਬਣਾਉਣ ਲੱਗੇ ਆ। ਜਦੋਂ ਦਾ ਮੈਂ ਆਪਣਾ YouTube channel ਚਲਾਇਆ ਵਾ, ਉਦੋਂ ਦਾ ਉਹ ਮੈਨੂੰ ਬਹੁਤ ਸਪੋਰਟ ਕਰਦੇ ਆ, ਉਹ ਬੱਚਾ ਵੀ ਤੇ ਉਹਨਾਂ ਦੀ ਮੰਮਾ ਵੀ। ਤੇ ਅੱਜ ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਵੀ ਆਂਟੀ ਮੇਰਾ ਮੈਚ ਵਾ ਤੇ ਤੁਸੀਂ ਸਾਡੇ ਨਾਲ ਚੱਲੋ ਤੇ ਨਾਲੇ ਮੇਰੇ ਮੈਚ ਦਾ ਬਲੌਗ ਬਣਾਇਓ। ਤੇ ਉਹ ਜਦੋਂ ਵੀ ਫਿਰ ਮੇਰੀ ਵੀਡੀਓ ਆਉਂਦੀ ਆ, ਉਹਦੀ ਆਪਣੇ ਟੀਵੀ ਤੇ ਲਾ ਕੇ ਦੇਖਦਾ। ਤੇ ਅੱਜ ਆਪਾਂ ਨਾਲੇ ਉਹਦਾ ਬਲੌਗ ਬਣਾਉਂਦੇ ਆ ਤੇ ਨਾਲੇ ਤੁਹਾਨੂੰ ਮਿਲਾਉਂਦੇ ਆ। ਇੱਕ ਦੋ ਵੀਡੀਓ 'ਚ ਤੁਸੀਂ ਉਹਨੂੰ ਵੇਖਿਆ ਵੀ ਹੋਊਗਾ। ਤੇ ਓਕੇ ਜੀ, ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਤੇ ਹੁਣ ਆਪਾਂ ਚੱਲਦੇ ਹਾਂ ਤੇ ਨਾਲੇ ਆਪਾਂ ਉਹਨੂੰ ਫਿਰ ਸਪੋਰਟ ਕਰਾਂਗੇ। ਆਪਣਾ ਬੱਚਾ ਹੈ ਤੇ ਮੈਨੂੰ ਉਹਨੇ ਸਪੈਸ਼ਲ ਕਾਲ ਵੀ ਕੀਤੀ ਸੀਗੀ ਵੀ ਮਾਸੀ ਜੀ ਜ਼ਰੂਰ ਆਇਓ ਤੇ ਜੁਵੀ ਨੂੰ ਵੀ ਲੈ ਕੇ ਆਇਓ ਤੇ ਆਪਾਂ ਨਾਲੇ ਉਹਦੀ ਕਰਾਂਗੇ ਫੁੱਲ ਸਪੋਰਟ। ਦੇਖਦੇ ਆਪਾਂ ਚੱਲ ਕੇ ਉਹਦਾ ਮੈਚ, ਨਾਲ Italian ਬੱਚੇ ਵੀ ਹੋਣਗੇ ਤੇ ਮਿਲਦੇ ਆਪਾਂ ਤੁਹਾਨੂੰ ਅਪਰੀਲੀਆ ਚੱਲ ਕੇ।
E vengono determinati dalle camere.
ਹੁਣ ਆਪਾਂ ਪਹੁੰਚ ਗਏ ਗਰਾਊਂਡ 'ਚ ਤੇ ਆ ਟਿੱਡਾ ਜਿਹਾ ਬੱਚਾ ਆ, ਆਪਾਂ ਇਹਦੇ ਲਈ ਆਏ ਆ ਤੇ ਆਪਾਂ ਮਿਲਾਉਂਦੇ ਆ ਤੁਹਾਨੂੰ ਇਹਦੇ ਨਾਲ। ਬਾਹਲੀਆਂ ਪਿਆਰੀਆਂ ਗੱਲਾਂ ਕਰਦਾ ਏ। ਦਿਖਾਉਂਦੇ ਤੁਹਾਨੂੰ ਜਿੱਥੇ ਇਹਨੇ ਮੈਚ ਖੇਡਣਾ ਵਾ। ਨਾਲ ਜੁਵੀ ਵੀ ਆਇਆ ਵਾ ਸਪੋਰਟ ਕਰਨ ਲਈ। Ciao, buonasera। ਥੋੜੇ ਜਿਹੇ ਬੱਚੇ ਤਾਂ ਆ ਕੇ ਖੇਡੀ ਵੀ ਜਾਂਦੇ ਆ ਨਾ। ਹਜੇ ਤਾਂ ਬਾਹਲੇ ਜਾਣੇ ਆਏ ਹੀ ਨਹੀਂਗੇ। ਅੱਛਾ ਠੀਕ ਹੈ ਜੀ। ਚਲੋ ਮਿਲਾਉਂਦੇ ਆਪਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
Sat sri akal। Sat sri akal ਸਾਰਿਆਂ ਨੂੰ। ਅੱਜ ਮੇਰਾ ਮੈਚ ਹੈ। ਅੱਜ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਓ।
ਓਕੇ ਜੀ, ਬੈਸਟ ਆਫ ਲੱਕ ਪੁੱਤ, ਬੈਸਟ ਆਫ ਲੱਕ। ਚਲੋ ਅਸੀਂ ਗੁਰਦਿੱਤ ਗੁਰਦਿੱਤ ਕਰਾਂਗੇ, ਠੀਕ ਹੈ? ਪਾਣੀ ਦੀ ਬੋਤਲ ਰੱਖਣ ਚੱਲਿਆ ਏ। ਕਿੰਨੇ ਪਿਆਰੇ ਲੱਗਦੇ ਆ ਛੋਟੇ ਛੋਟੇ। ਅਗਲੇ ਸਾਲ ਮੈਂ ਜੁਵੀ ਦਾ ਵੀ ਮੈਚ ਕਰਵਾਉਣਾ ਨਾ, ਜੁਵੀ ਵੀ ਆਊਗਾ।
ਕੱਲ ਮੇਰੀ ਟ੍ਰੇਨਿੰਗ।
ਬਰਾਵੋ, ਇੱਕ ਗੋਲ ਕਰਤਾ ਜੈਲੋ ਵਾਲੀ ਟੀਮ ਨੇ ਵੀ। ਗੁਰਦਿੱਤ ਬਰਾਵੋ। ਕਿਉਂਕਿ ਉਹ ਵੱਡੇ ਆ ਇਹਨਾਂ ਨਾਲੋਂ।
ਲੈ ਕੇ ਭੱਜ।
ਲੈ ਗਿਆ, ਫੇਰ ਲੈ ਗਿਆ ਬਾਲ। ਉਹ ਕਹਿੰਦੀ ਇੱਥੇ
ਹਜੇ ਤਾਂ ਪਹਿਲਾਂ ਹੀ ਲੈ ਗਿਆ।
ਅਸਪੈਤਾ ਕਰ ਪੁੱਤ, ਉੱਥੇ
ਇੱਥੇ ਖੜ।
ਇੱਥੇ ਖੜ ਜਾ। ਦਿਲੋਂ ਉਹਦੇ ਬਾਹਾਂ 'ਚ ਵੀ ਪ੍ਰੋਬਲਮ ਆ, ਹੱਥਾਂ ਦੇ ਵਿੱਚ, ਫਿਰ ਵੀ ਦਿਲੋਂ ਕਿੰਨਾ ਵਧੀਆ ਮੈਚ ਖੇਡਦਾ ਮੁੰਡਾ।
Vai, vai, Gurdit, vai, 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 vai.
Vai Francesco.
ਇੱਕ ਸਾਡਾ ਪੰਜਾਬੀ ਮੁੰਡਾ, ਬਾਕੀ Italian.
ਹੁਣ ਖੇਡਣਗੇ ਬਸ।
ਗੁਰਦਿੱਤ
ਗੁਰਦਿੱਤ ਬਾਈ ਕਰਦੇ ਅੱਜ।
ਬਾਈ, ਅੱਜ ਇਹ ਉਹ ਕਾਹਤੋਂ ਆ ਸੁਸਤ ਜਿਹਾ ਕਾਹਤੋਂ ਥੋੜਾ ਜਿਹਾ?
ਇਦਾਂ ਹੀ ਆ ਇੱਥੇ ਨਾ, ਕਦੇ ਮਿਸਟਰ ਕੋਚ ਤੋਂ ਡਰੀ ਜਾਂਦਾ ਹੁੰਦਾ ਹੈ, ਕੋਚ ਸੰਗਦਾ।
ਅੱਛਾ, ਕੋਚ ਤੋਂ ਡਰਦਾ ਏ। ਕਾਫੀ ਜਾਣੇ ਆ ਗਏ ਨਾ। ਨਿੱਕੇ ਨਿੱਕੇ ਜਿਹੇ ਵੀ ਮੈਚ ਦੇਖਣ ਆਏ ਆ।
ਉਹ ਹਾਂ, ਇਹ ਵੀ ਆਇਆ।
ਬਰਾਵੋ ਗੁਰਦਿੱਤ,
Piano Francesco.
ਬਰਾਵੋ।
Vai Fra.
ਸਾਰਿਆਂ ਦੇ ਪੇਰੈਂਟਸ ਖੜੇ ਆ, ਇੱਕ ਹੀ ਆਪਣਾ ਪੰਜਾਬੀ ਆ, ਬਾਕੀ ਸਾਰੇ Italian ਆ।
Dai Franci, dai Franci. Prendila, è tua Simone. Simone, puoi usare anche le mani.
ਲੈ ਬਾਲੇ ਐਕਟਿਵ ਆ, ਦੇਖੀ ਲੱਤ ਕੇ ਮਾਰਦੇ, ਉਹ ਦੇਖ
State in due, Damiano.
ਬਾਲੇ ਪਿਆਰੇ ਆ। ਦੇਖੀ ਇਹ ਫਿਰ ਆਪਣੇ ਬੱਚਿਆਂ ਨਾਲੋਂ ਖੁਰਾਕ ਵੀ ਸੋਹਣੀ ਖਾਂਦੇ ਆ। ਸਾਡੇ ਵਾਲੇ ਤਾਂ ਨਹੀਂ ਨਹੀਂ ਭੁੱਖ ਨਹੀਂ ਭੁੱਖ ਨਹੀਂ, ਹਨਾ। ਹਜੇ ਨਾ ਇੱਧਰਲੀ ਟੀਮ ਵਾਲਿਆਂ ਦਾ ਗੋਲ ਹੋਇਆ ਨਾ ਉੱਧਰ ਹੋਇਆ।
ਨਾ ਬਲੂ ਦਾ ਨਾ ਯੈਲੋ ਦਾ।
ਉਹ ਗਵਾਲੇ ਹੀ ਆ, ਬਰੋਬਰ ਬਰੋਬਰ ਆ। ਅਗਵਾਲੇ ਦਾ ਮਤਲਬ ਬਰੋਬਰ। ਸਾਰੇ ਮੁੰਡਿਆਂ 'ਚ ਇੱਕ ਕੁੜੀ ਆ, ਉਹਦਾ ਪੈਰ ਦੁਖਣ ਲੱਗ ਗਿਆ, ਕਹਿੰਦਾ ਮਾਲੇ ਪਿਆ ਦੀ ਪਿਆ ਦੀ ਹੁੰਦੇ ਪੈਰ ਦੁਖਣ। ਬਰਾਵਾ ਆ ਬੱਚਾ ਹੈਂਡੀਕੈਪ ਵਾ ਤੇ ਫਿਰ ਵੀ ਦੇਖ ਲਓ ਇਹਨਾਂ ਦੇ ਮਾਂ-ਬਾਪ ਇਹਨਾਂ ਨੂੰ ਖੇਡਾਂ ਦੇ ਵਿੱਚ ਪਾਉਂਦੇ ਆ ਵੀ ਬੱਚੇ ਐਕਟਿਵ ਰਹਿਣ, ਹਨਾ।
ਦੋਨੋਂ।
ਦੋਨੇ ਹੀ ਆ, ਹਾਂ ਦੋਨੇ ਹੀ ਆ। ਦੇਖ ਵਿਚਾਰਾ ਕਿੱਦਾਂ ਫਿਰ ਵੀ ਬਹੁਤ ਕੋਸ਼ਿਸ਼ ਕਰਦਾ।
Bravo Francesco, bravo!
ਹਾਂ ਡਿੱਗ ਪਿਆ, ਸੱਟ ਵੱਜ ਗਈ ਹੋਊਗੀ। ਦੇਖ ਲੈ ਕਿਵੇਂ ਭੱਜ ਕੇ ਗਈ ਹੈ, ਹਨਾ।
In difesa.
Io mi prendo io.
Qua, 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 qua.
Con l'aglio. Ho la cassaforte con l'aglio.
Gurdit ਨੂੰ ਕੀ ਕਹਿੰਦੇ Italian ਚ ਇਹ? ਗੁਰਦੀ, ਗੁਰਦੀਪ।
ਗੁਰਦੀਪ, ਗੁਰਦੀਪ, ਗੁਰਦੀਪ।
ਪਾਣੀ ਪੀਂਦੇ ਆ ਸਾਰੇ ਜਾਣੇ। ਅੱਛਾ, ਆਹ ਵਾਲੇ ਬਾਨੀਓ ਬਣੇ ਆ ਦੀਦੀ?
ਹਾਂ, ਇੱਥੇ ਬਾਣੀ।
ਹਾਂ, ਇਹ ਬਾਨੀਓ ਬਣੇ ਆ।
ਨਹੀਂ ਨਹੀਂ, ਉਹਦੇ ਪਿੱਛੇ ਲੱਕੜ ਦੇ ਨੇ।
ਆਹੋ, ਲੱਕੜ ਦੇ ਜਿਹੜੇ ਆ ਵੀ ਬੱਚਿਆਂ ਨੂੰ ਬਾਅਦ ਚ ਨਮਾ ਕੇ ਵੀ ਲੈ ਕੇ ਜਾ।
ਹਾਂ, ਉੱਥੇ ਬਾਣੀ ਬੱਚੇ ਨੂੰ ਨਵਾ ਕੇ ਲੈ ਕੇ ਜਾਣਾ ਘਰ। ਹਾਂ, ਨਵਾਉਣ ਵਾਸਤੇ।
ਹਾਂ ਠੀਕ ਆ, ਗਰਮ ਪਾਣੀ ਕਿ ਫਿਰ ਗਰਮੀ ਆਈ ਹੁੰਦੀ ਬੱਚਿਆਂ ਨੂੰ।
ਭਿੱਜ ਜਾਂਦੇ ਗਰਮੀ ਨਾਲ।
ਮੈਚ ਹੋ ਗਿਆ ਓਵਰ। ਕਿੰਨੇ ਵਜੇ ਓਵਰ ਹੋਇਆ ਵਾ? 5 ਵਜੇ। ਬਹੁਤ ਸੋਹਣਾ ਖੇਡਿਆ ਪੁੱਤ ਤੂੰ,
ਆਦੇ ਆਦੇ ਗੱਲ ਸੁਣ, ਆਦੇ ਆ ਗੱਲ ਸੁਣੋ।
ਹੈ ਗੁਰਦਿੱਤ, ਬਹੁਤ ਸੋਹਣਾ ਖੇਡਿਆ ਤੂੰ। ਗ੍ਰਾਸੀਏ ਕਰਦੇ, ਗ੍ਰਾਸੀਏ ਸਾਰੇ ਦੇਖਣਗੇ ਤੈਨੂੰ ਹੁਣ, ਠੀਕ ਹੈ। ਚਲੋ ਹਨੇਰਾ ਹੋ ਗਿਆ, ਸਾਰੇ ਚੱਲੇ।
ਆਈ ਲੱਗਾ ਆਈ ਲੱਗਾ ਮੇਰਾ ਹੱਥ ਹੈ ਹੀ ਨਹੀਂ।
ਹੱਥ ਹੈ ਹੀ ਨਹੀਂ। ਹਾਏ ਜੁਵੀ ਦਾ ਨੱਕ ਲਾਲ ਲਾਲ ਹੋਇਆ ਪਿਆ। ਮੈਨੂੰ ਵੀ ਕਾਂਬਾ ਲੱਗੀ ਜਾਂਦਾ, ਇੰਨੀ ਠੰਡ ਹੋਈ ਪਈ ਆ।
ਮੈਂ ਪੈਰ ਕੰਬਾ
ਇੰਨੀ ਠੰਡ 'ਚ ਬੱਚਿਆਂ ਦਾ ਮੈਚ ਹੋਇਆ ਵਾ।
ਦੇਖਾ।
ਹਾਏ ਹੱਥ ਕਿੰਨੇ ਠੰਡੇ ਆ।
ਆਈ ਓਏ,
ਹੁਣ ਆਪਾਂ ਚੱਲਦੇ ਆਂ ਘਰੇ ਵਾਪਸ।
ਮੈਨੂੰ ਫੀਲ ਹੀ ਨਹੀਂ ਆਉਂਦਾ ਮੇਰਾ ਹੱਥ ਹੈਗਾ।
ਫਿਰ ਤੁਸੀਂ ਲੈ ਆਇਓ ਚੰਗਾ, ਬਾਏ ਪੁੱਤ। ਓਕੇ, ਕੋਈ ਗੱਲ ਨਹੀਂ ਦੀਦੀ, ਓਕੇ ਬਾਏ। ਆ ਗਏ ਅਸੀਂ ਘਰੇ ਵਾਪਸ। ਚਲੋ, ਰੋਣ ਲੱਗ ਗਿਆ। ਦੀਦੀ ਹੁਣੀ ਛੱਡ ਕੇ ਗਏ ਆ। ਆ ਗਏ ਅਸੀਂ ਘਰੇ ਵਾਪਸ। ਠੰਡ ਬਹੁਤ ਜ਼ਿਆਦਾ ਸੀਗੀ, ਘਰੇ ਹਜੇ ਮੌਸਮ ਠੀਕ ਵਾ। ਤੇ ਵਿਚਾਰੇ ਛੋਟੇ ਛੋਟੇ ਬੱਚੇ ਜੈਸਮੀਨ ਨੂੰ ਪਤਾ ਨਹੀਂ ਕਿੱਦਾਂ ਠੰਡ 'ਚ ਖੇਡਦੇ ਸੀ। ਉਹਨਾਂ ਦੀਆਂ ਮੰਮੀਆਂ ਨੂੰ ਬਹੁਤ ਟੈਨਸ਼ਨ ਸੀਗੀ ਵੀ ਅੱਜ ਠੰਡ ਵੀ ਇੰਨੀ ਆ। Italian ਕਹੀ ਵੀ ਜਾਂਦੀਆਂ ਸੀਗੀਆਂ ਵੀ ਅੱਜ molto freddo ਆ, ਵੀ ਬਹੁਤ ਜ਼ਿਆਦਾ ਠੰਡ ਵਾ। ਤੇ ਬੱਚੇ ਸਾਡੇ ਘਰੇ ਸੀਗੇ ਤੇ ਇਹਨਾਂ ਨੇ ਮੇਰੇ ਆਉਂਦੀ ਨੂੰ ਬਣਾ ਲਿਆ ਸਾਰਾ ਕੁਛ।
ਚਾਚੀ, ਹਲਦੀ ਘੱਟ ਤਾਂ ਨਹੀਂ, ਕਿਵੇਂ ਲੱਗਦਾ? ਨਹੀਂ, ਸਹੀ ਹੈ।
Grazie mille।
ਅਮਨ ਇੱਧਰ ਬਣਾਉਂਦੀ ਹੈ ਚਿਕਨ। ਠੀਕ ਆ ਪੁੱਤ। ਤੇ ਜੈਸਮੀਨ ਨੇ ਬਣਾਇਆ ਵਾ ਤੋਰਤਾ। ਦੋਨਾਂ ਭੈਣਾਂ ਨੇ ਰਲ ਕੇ ਘਰੇ ਬਹੁਤ ਕੰਮ ਕੀਤਾ ਤੇ ਮੈਨੂੰ ਆਉਣ ਤੇ ਟਾਈਮ ਹੁਣ ਟੈਨਸ਼ਨ ਨਹੀਂ ਹੋਈ। ਜੈਸਮੀਨ ਨੇ ਤੋਰਤਾ ਬਣਾ ਲਿਆ, ਇਹਦੀ ਵੀ ਆਪਾਂ ਰੈਸਪੀ ਸ਼ੇਅਰ ਕਰਾਂਗੇ। ਜੈਸਮੀਨ, ਇਹ 'ਚ ਚਾਕਲੇਟ ਵੀ ਪਾਇਆ ਵਾ? ਇਹ ਥੋੜਾ ਥੋੜਾ ਚਾਕਲੇਟ ਪਾਇਆ।
ਹਾਂ, ਥੋੜਾ ਥੋੜਾ ਪਾਇਆ। ਨਟੈਲਾ।
ਕਮੈਂਟ ਵੀ ਆਇਆ ਸੀ ਵੀ ਤੋਰਤੇ ਦੀ ਰੈਸਪੀ ਸ਼ੇਅਰ ਕਰੋ। ਮੈਂ ਬਾਹਰ ਸੀਗੀ ਅੱਜ, ਤਾਂ ਨਹੀਂ ਆਪਾਂ ਬਣਾਈ, ਫਿਰ ਆਪਾਂ ਬਣਾਵਾਂਗੇ ਇਹਦੀ ਰੈਸਪੀ ਵੀ। ਇੱਧਰ ਆਪਣਾ ਤੜਕਾ ਵੀ ਬਣ ਗਿਆ, ਭਾਫਾਂ ਨਿਕਲੀ ਜਾਂਦੀਆਂ ਗਰਮਾ ਗਰਮਾ। ਤੇ ਹੁਣ ਆਪਾਂ ਠੰਡ ਚੋਂ ਆਏ ਆ, ਨਾਲ ਪੀਂਦੇ ਆ ਕੌਫੀ ਤੇ ਨਾਲੇ ਖਾਂਦੇ ਆ ਤੋਰਤਾ। ਇੱਕ ਹਜੇ ਬਣਾਉਣਾ ਵਾ, ਦੋ ਬਣਾ ਤੇ ਬਹੁਤ ਜ਼ਿਆਦਾ ਟੇਸਟੀ ਆ ਨਾ ਅਮਨ।
ਜੱਸੂ ਬਹੁਤ ਜ਼ਿਆਦਾ ਮੀਡੀਅਮ ਜਿਹਾ ਜਮਾ ਮਾਈਲਡ ਜਿਹਾ ਮਿੱਠਾ ਹੈ, ਐ ਨਹੀਂ ਹੈਗਾ ਵੀ ਕੋਈ ਜ਼ਿਆਦਾ ਮਿੱਠਾ।
ਨਾਲੇ ਜਲਦੀ ਵੀ ਮੈਂ ਬਹੁਤ ਬਣਾਏ ਇਸ ਵਾਰੀ।
ਨਾਰਮਲ ਜਿਹਾ ਮਿੱਠਾ। ਜੈਸਮੀਨ, ਐਕਟੀਆ ਥੋੜਾ ਹਾਰਡ ਨਹੀਂ ਲੱਗਦਾ ਤੇਰਾ?
ਹੋਰ ਦੱਸ ਕਿਵੇਂ ਆ? ਕੀ ਬਣਾ ਲਿਆ ਖਾ ਲਿਆ
ਬੋ ਏਅਰ ਫਰਾਈ ਚ ਬਣਾਏ ਸੀ ਜਿਹੜਾ ਤੁਹਾਡੇ ਮੂਹਰੇ ਆ।
ਨਹੀਂ ਤਾਂ ਵਧੀਆ ਬਣਿਆ ਵਾ। ਥੋੜਾ ਇੱਕ ਹਜੇ ਆਪਾਂ ਤਿਆਰ ਕਰਨਾ, ਬਣਾਉਂਦੇ ਆ।
ਜਿਹੜਾ ਆਹ ਲਾਈਫ ਹੋਰ ਨਾਲ ਦਾ।
ਅੱਜ ਦਾ?
ਜੁਵੀ ਤਾਂ ਇੱਥੇ ਅਮਨ ਠੰਡ 'ਚ ਠਰ ਗਿਆ, ਇੰਨੀ ਠੰਡ ਸੀਗੀ ਉੱਥੇ।
ਇਹਦੇ ਲਿਪਸ ਬਲੂ ਹੋਏ ਪਏ।
ਥੱਲੇ ਗਿਆ ਪਾਣੀ ਜੋ।
ਇਹਦੇ ਬਹੁਤ ਛੇਤੀ ਨੀਲੇ ਹੋ ਜਾਂਦੇ। ਮੈਂ ਤੋਰਤਾ ਕਰੀ ਜਾਂਦੀ ਸੀਗੀ ਤੇ ਅਮਨ ਕਹਿੰਦੀ
ਤੇ ਆਪਣੀਆਂ ਪੰਜਾਬੀ ਬੁੜੀਆਂ ਜੇ ਆਪਾਂ ਉਹਨਾਂ ਨੂੰ ਕਵਾਂਗੇ ਵੀ ਤੋੜਤਾ, ਇਹਨਾਂ ਨੇ ਕਹਿਣਾ ਕੀ ਤੋੜਤਾ?
ਕੀ ਤੋੜਤਾ ਹਨਾ, ਸਹੀ ਗੱਲ ਆ ਵੀ ਕੀ ਤੋੜਤਾ ਨਹੀਂ,
ਸਾਹਬ ਦਾ ਤਾਂ ਪਿਆ ਏ, ਕੀ ਤੋੜਤਾ?
ਆਹੋ ਕੀ ਤੋੜਤਾ। Italian ਬੋਲੀ ਥੋੜੀ ਜਿਹੀ ਇਦਾਂ ਦੀ ਵੀ ਆ ਹਨਾ, ਜਿਵੇਂ ਤੋਰਤਾ ਕਹਿ ਦਿੰਦੇ ਆ ਤੇ ਤੋੜਤਾ।
ਤੋੜਤਾ ਪੀਸਾ।
ਹੁਣ ਅਸੀਂ ਆ ਗਏ ਥੱਲੇ ਤੇ ਥੋੜਾ ਟਾਈਮ ਬੈਠ ਕੇ ਅੱਗ ਸੇਕਦੇ ਆ, ਫਿਰ ਖਾਵਾਂਗੇ ਰੋਟੀ। ਚਲੋ।
ਵਿੱਚ ਮਿਕਸ ਚੱਲੀ ਜਾਂਦਾ ਤੋਰਤਾ, ਵਿੱਚ ਚੱਲੀ ਜਾਂਦੇ ਆ ਪਿਸਤਾਕੀਓ,
ਮੈਂ ਚਾਕਲੇਟ, ਪਿਸਤਾਚੀਓ।
ਚਾਕਲੇਟ, ਪਿਸਤਾਕੀਓ।
ਪਿਸਤਾਕੀਓ, ਜੂਵੀ ਆਹ ਖਾਈ ਜਾਂਦਾ ਅਖਰੋਟ।
ਹਾਂ, ਇਹ ਅਖਰੋਟ ਖਾਂਦਾ। ਸੱਚੀ ਠੰਡ ਬਾਹਲੀ ਲੱਗਦੀ ਹੁਣ ਤਾਂ। ਫਿਰ ਉਸ ਤੋਂ ਬਾਅਦ ਕਰਾਂਗੇ ਆਪਾਂ ਡਿਨਰ। ਉੱਤੇ ਆਪਾਂ ਤਿਆਰੀ ਕਰਿਆਂ ਦੀ ਸਾਰੀ ਡਿਨਰ ਦੀ।
ਹਾਂ, ਇੱਕ ਮੀਂਹ ਪਈ ਜਾਂਦਾ ਹੈ।
ਇੱਥੇ ਬਹਿ ਕੇ ਸ਼ਾਇਦ ਅੱਜ ਆਪਾਂ ਡਿਨਰ ਕਰਾਂਗੇ ਕਿਉਂਕਿ ਉੱਪਰ ਠੰਡ ਲੱਗਦੀ। ਟਰਾਲੀ ਆ ਗਈ ਆਪਣੀ ਤੇ ਜਿੰਨਾ ਵੀ ਸਾਡੇ ਘਰ ਦੇ ਵਿੱਚ ਐਕਸਟਰਾ ਚੀਜ਼ਾਂ ਪਈਆਂ ਵਾ ਸਿੱਟਣ ਵਾਲੀਆਂ, ਟਰਾਲੀ 'ਚ ਰੱਖਦੇ ਹਾਂ ਹੁਣ ਆਪਾਂ। ਫਿਰ ਸਾਡੇ ਮਾਲਕਾਂ ਦਾ ਉੱਧਰ ਬਹੁਤ ਵੱਡਾ ਟੋਆ ਪੱਟਿਆ ਹੋਇਆ, ਉਹਦੇ ਵਿੱਚ ਜਾਣੀ ਕਿ ਬੂਤਾ ਕਰ ਦਿੰਦੇ ਆ, ਸੱਟ ਦਿੰਦੇ ਆ। ਤੇ ਕਈ ਤਰ੍ਹਾਂ ਦਾ ਜਿਵੇਂ ਕਿ ਘਰ ਦੇ ਵਿੱਚ ਕੱਪੜੇ ਵੇਸਟ ਹੁੰਦੇ ਆ, ਉਹ ਵੀ ਅਸੀਂ ਫਿਰ ਇੱਦਾਂ ਸੱਟ ਦਿੰਦੇ ਹਾਂ। ਹੁਣ ਆਪਾਂ ਚਲੋ ਕਰਦੇ ਹਾਂ ਕੰਮ। ਪਹਿਲਾਂ ਜਾਈਨੋ ਜੁਵੀ ਦਾ, ਬਹੁਤ ਸਾਰੇ ਜਾਈਨੋ ਵਗੈਰਾ ਬੱਚਿਆਂ ਦੇ ਪਏ ਆ, ਹਰ ਇੱਕ ਚੀਜ਼ ਆਪਾਂ ਹੁਣ ਚੱਲ ਕੇ ਸੱਟਦੇ। ਮੈਂ ਹੁਣ ਥੋੜ੍ਹੀਆਂ ਹੋਰ ਲੱਕੜਾਂ ਲੈ ਕੇ ਆਈ ਹਾਂ ਅੱਗ ਮਚਾਉਣ ਲਈ। ਲੱਕੜੀਆਂ ਅਸੀਂ ਰੱਖ ਲੈਂਦੇ ਹੁੰਦੇ ਹਾਂ, ਚੱਲ ਅੱਗ ਮਚਾ ਲਈਦੀ। ਬਾਕੀ ਚੀਜ਼ਾਂ ਜਿੰਨੀਆਂ ਵੀ ਵੇਸਟ ਆ ਉਹ ਆਪਾਂ ਸਾਰੀਆਂ ਸੱਟ ਦਿੰਦੇ ਹਾਂ। ਜਿਵੇਂ ਕਿ ਬੂਟ ਵੀ ਸਾਡੇ ਬਹੁਤ ਸਾਰੇ ਬੂਟ ਵਾ ਜਿਹੜੇ ਹੁਣ ਬੱਚੇ ਪਾਉਂਦੇ ਨਹੀਂ ਹੈਗੇ ਜਾਂ ਛੋਟੇ ਹੋ ਜਾਂਦੇ ਆ। ਹੁਣ ਆਪਾਂ ਅੱਜ ਸਾਰੇ ਇਹ ਬੂਤਾ ਕਰ ਦੇਣੇ ਆ।
ਹੁਣ ਕੋਈ ਆਏ ਨਾ ਕਮੈਂਟ ਕਰ ਦੇਵੇ ਵੀ ਬੂਤਾ ਕਰ ਦੇਣੇ, ਬੂਤਾ ਕਰ ਦੇਣੇ ਮਤਲਬ ਵੀ ਸੱਟ ਦੇਣੇ ਆ, ਵੀ ਆਪਾਂ ਸੱਟ ਦੇਣੀਆਂ ਜਿਹੜੀਆਂ ਚੀਜ਼ਾਂ ਨਹੀਂ ਵਰਤਦੇ, ਕਿਉਂਕਿ ਬਹੁਤ ਸਾਰੇ ਬੂਟ ਆ ਜਿਹੜੇ ਹੁਣ ਸਾਡੇ ਕੰਮ ਦੇ ਨਹੀਂ ਹੈਗੇ। ਥੱਲੇ ਪਾਉਣ ਲਈ ਕੁਝ ਕੁ ਮੈਂ ਵਿੱਚੋਂ ਰੱਖ ਲੈਣੇ, ਬਾਕੀ ਆਪਾਂ ਹੁਣ ਸਿੱਟ ਦੇਣੇ ਆ। ਜੁਵੀ ਦੀ ਕਿੱਟ ਸਿੱਟਣੀ ਹੈ, ਇਹ ਕਹਿੰਦਾ ਛੇਤੀ ਇਹਦਾ ਜੋਕਰ ਜਿਹਾ ਲਾਓ। ਕੀ ਕਰਨਾ ਜੋਕਰ ਦਾ? ਹੂੰ ਕਿਸੇ ਨੂੰ ਪੁੱਛ ਲਾਂਗੇ ਜੇ ਕਿਸੇ ਨੂੰ ਚਾਹੀਦਾ ਹੋਇਆ। ਕਈਆਂ ਦੇ ਘਰਾਂ 'ਚ ਸਲਾਬ ਆਉਂਦੀ ਆ, ਰੱਖ ਦੋ। ਇਹ 'ਚ ਮੈਨੂੰ ਲੱਗਦਾ ਜੁਬੀ ਦੇ ਸਾਰੇ ਖਿਡੌਣੇ ਆ ਜੀ। ਕਿਹੜੇ ਕਿਹੜੇ ਸਿੱਟਣੇ ਆ?
ਸਿੱਟਣੇ ਨਹੀਂ।
ਪੁੱਤ ਪੀਕਲੋ ਬੀਂਬੋ ਵਾਲੇ ਆ, ਗਰਾਂਦੇ ਹੋ ਗਿਆ ਤੂੰ ਹੁਣ। ਰੋ ਕੇ ਦਿਖਾਉਂਦਾ ਛੋਟੇ ਬੱਚਿਆਂ ਨੂੰ।
ਆ ਮੇਰਾ।
ਜੀ ਦੇਖੋ ਫੇਰ ਨਹੀਂ ਸਿੱਟਣ ਦਿੰਦਾ। ਦਿਖਾ ਤਾਂ ਦੇ ਡਾਇਨਾਸੌਰ। ਫਿਰ ਇਹਨਾਂ ਨੂੰ ਬੂਸਤੇ 'ਚ ਪਿਆਂ ਦਾ ਕੀ ਫਾਇਦਾ, ਜਾਂ ਤਾਂ ਇਹਨਾਂ ਨੂੰ ਸੱਟ ਦੇ। ਜਿਹੜੀਆਂ ਚੀਜ਼ਾਂ ਚਾਹੀਦੀਆਂ ਉਹ ਰੱਖ ਲੈ, ਬਾਕੀ ਸਾਰੇ ਸੱਟ ਦੇ।
ਨਹੀਂ ਨਹੀਂ ਨਹੀਂ, ਸਾਰੇ ਚਾਹੀਦਾ ਮੈਨੂੰ ਖੇਡਣ ਲਈ।
ਆਹ ਪਤਾ ਨਹੀਂ ਜੀਨ ਦੀਆਂ ਪੈਂਟਾਂ ਆਉਂਦੀਆਂ ਕਿ ਨਹੀਂ, ਕੈਪਰੀਆਂ ਜਿਹੀਆਂ ਲੱਗਦੀਆਂ ਮੈਨੂੰ ਤਾਂ। ਹਾਂਜੀ ਕਾਰਪੇਟ ਤੇ ਚਾਹੀਦੀ ਆ, ਮੈਂ ਧੋਊਂਗੀ। ਆਹ ਸਿੱਟੇ ਹੋਏ ਸਮਾਨ ਚੋਂ ਵੀ ਕੱਢੀ ਜਾਂਦਾ ਸਮਾਨ। ਤੁਸੀਂ ਨਹੀਂ ਵਿੱਚ ਮੰਮਾ ਦਾ ਸਰੇ ਪਿਆ। ਕੀ ਕੀ ਕੱਢ ਲਿਆ ਹੁਣ ਵਿੱਚੋਂ? ਲੈ ਇਹੀ ਤਾਂ ਚੀਜ਼ਾਂ ਸਿੱਟਣ ਵਾਲੀਆਂ। ਜੂ ਵੀ
ਉਹਦਾ ਕੰਮ ਦੀ ਆ।
ਪੋਪਿਟ ਕਿੱਥੇ ਦੇਖਦਾ ਤੂੰ ਹੁਣ? ਕੀ ਕੰਮ ਕਰਨਾ ਇਹਦੇ ਨਾਲ? ਹੂੰ? ਆਹ ਸੀੜੀਆਂ ਵੀ ਸੱਟ ਦਿੰਨੇ ਆਪਾਂ, ਕਿਹੜਾ ਹੁਣ ਸੀੜੀ ਵੇਖਦੇ ਆ ਹਨਾ, ਕੋਈ ਡੈਸਕ ਹੀ ਹੈ ਨਹੀਂ। ਆ ਵੀ ਸਾਰਾ ਸਮਾਨ ਸਿੱਟਣ ਵਾਲਾ ਹੀ ਆ। ਕਿੰਨੀਆਂ ਚੀਜ਼ਾਂ ਲੱਭਦੀਆਂ, ਲੈ ਪਤੀਲੀ ਵੀ ਮਿਲ ਗਈ। ਇਹ ਜੁਬੀ ਦੇ ਕੰਮ ਆ, ਜੁਬੀ ਸੱਟ ਦਿੰਦਾ ਇਦਾਂ। ਪਲੱਗ ਚੈੱਕ ਕਰਕੇ ਦੇ ਦੇ ਇੱਕ ਮਿੰਟ, ਜੇ ਚੱਲਦਾ ਹੋਇਆ ਤਾਂ ਰੱਖਾਂਗੇ, ਨਹੀਂ ਸੱਟ ਦਾਂਗੇ। ਚੱਲ ਹਾਂ
ਨਹੀਂ ਚੱਲਦਾ ਇਹ, ਮੈਂ ਦੇਖਿਆ ਹੋਇਆ।
ਸੱਟ ਦਿੰਨੇ ਫਿਰ। ਇੰਨਾ ਕੁ ਸਮਾਨ ਹਜੇ ਆਪਾਂ ਕੱਢ ਲਿਆ ਤੇ ਹੋਰ ਵੀ ਕੱਢਦੇ ਆ। ਅੱਜ ਛੁੱਟੀ ਇਹਨਾਂ ਨੂੰ, ਮੀਂਹ ਪੈਂਦਾ ਏ ਤੇ ਤਾਂ ਕਰਕੇ ਆਪਾਂ ਘਰ ਦੀ ਸਫਾਈ ਕਰਦੇ ਹਾਂ ਹਨਾ। ਆਹ ਬਾਕਸਾਂ 'ਚ ਵੀ ਚਾਦਰਾਂ ਪਈਆਂ, ਉਹ ਵੀ ਦੇਖ ਕੇ ਸੱਟ ਦਿੰਨੇ ਆ। ਪੁਰਾਣੀਆਂ ਜਿੰਨੀਆਂ, ਹੁਣ ਤਾਂ ਨਵੀਆਂ ਵਰਤਦੇ। ਕੀ ਹੁਣ ਵਿੱਚੋਂ ਕੱਢਣਾ?
ਹਾਂ ਯਾਰ, ਛੱਡੇ ਗਿਆ।
ਮਾਰਿਆਂ ਵਾਲੀ ਛਤਰੀ ਇਹ ਪੁੱਤ ਖਰਾਬ ਹੋ ਗਈ ਥੋੜੀ ਜਿਹੀ ਨਾ, ਵਿੱਚੋਂ ਖਰਾਬ ਹੋਈ ਹੋਈ ਆ। ਹਜੇ ਆਪਾਂ ਹੋਰ ਸਮਾਨ ਕੱਢੀ ਜਾਂਦੇ। ਤੇ ਇੰਡੀਆ ਤਾਂ ਹੁੰਦਾ ਆਪਾਂ ਵੀ ਕਈ ਵਾਰ ਝੁੱਗੀਆਂ ਵਾਲਿਆਂ ਨੂੰ ਨਹੀਂ ਘਰੇ ਲਿਆਂਦਾ, ਝੁੱਗੀਆਂ ਵਾਲਿਆਂ ਨੂੰ ਦੇ ਦਿੰਦੇ ਬੱਚਿਆਂ ਨੂੰ ਕੱਪੜੇ, ਚਲੋ ਕਿਸੇ ਦੇ ਕੰਮ ਆ ਜਾਂਦੇ। ਕਈ ਕੱਪੜੇ ਬਿਲਕੁਲ ਨਵੇਂ ਹੁੰਦੇ ਆ ਤੇ ਪਰ ਇੱਥੇ ਆਏ ਹੁੰਦਾ ਫਿਰ ਸਿੱਟਣੇ ਹੀ ਪੈਂਦੇ ਆ ਕੱਪੜੇ, ਫਿਰ ਅਸੀਂ ਸੱਟ ਦਈਦੇ ਆ, ਕਿਉਂਕਿ ਇੱਥੇ ਤੁਹਾਨੂੰ ਪਤਾ ਸਾਰੇ ਚਲ ਕੱਪੜੇ ਵਧੀਆ ਪਾਉਂਦੇ ਆ ਲੋਕ।
ਤੇ ਜੁਬੀ ਦੇ ਬਹੁਤ ਸਾਰੇ ਕਈ ਨਵੇਂ ਕੱਪੜੇ ਜਿਹੜੇ ਆਪਾਂ ਹੁਣ ਸਿੱਟੇ ਆ, ਜਾਂ ਕੋਟ ਵਗੈਰਾ, ਲੈਦਰ ਦੇ ਕੋਟ ਜੈਸਮੀਨ ਦੇ ਛੋਟੀ ਹੁੰਦੀ ਦੇ, ਛੋਟੀ ਵੀ ਨਹੀਂ, ਇਹ ਲੰਬੇ ਬਹੁਤ ਜਲਦੀ ਹੋ ਗਏ, ਲੰਬੇ ਜਲਦੀ ਹੋ ਗਏ ਕਰਕੇ ਨਾ ਫਿਰ ਕੱਪੜੇ ਉੱਚੇ ਹੋ ਜਾਂਦੇ ਇਹਨਾਂ ਦੇ। ਜਿਵੇਂ ਆਹ ਜੁਬੀ ਦਾ ਸੈੱਟ ਪੂਰਾ ਨਵਾਂ ਪਿਆ ਵਾ, ਪਰ ਇਹਦੇ ਉੱਚਾ ਹੋ ਗਿਆ, ਇਸ ਕਰਕੇ ਫਿਰ ਹੁਣ ਆਪਾਂ ਸੈੱਟ ਦੇਣਾ ਏ। ਇਹ ਇਹਨਾਂ ਦੀ ਹਾਈਟ ਆਪਦੇ ਪਾਪਾ ਵਾਂਗੂ ਬਹੁਤ ਲੰਬੀ ਹੋਈ ਜਾਂਦੀ ਹੈ ਤੇ ਕੱਪੜੇ ਬਹੁਤ ਜਲਦੀ ਉੱਚੇ ਹੋ ਜਾਂਦੇ। ਭਰ ਗਈ ਸਾਰੀ ਟਰਾਲੀ, ਵਿੱਚ ਹੀ ਚੱਲੇ ਭਾਂਡੇ ਕੱਚ ਦੇ ਵੀ ਤੇ ਜੁਬੀ ਹੁਣਾਂ ਦੀਆਂ ਰਜਾਈਆਂ, ਕਿਉਂਕਿ ਹੁਣ ਵੱਡੇ ਹੋ ਗਏ, ਫਿਰ ਇਹਨਾਂ ਨੂੰ ਵੱਡੀਆਂ ਰਜਾਈਆਂ ਲੈ ਤੀਆਂ, ਇਹਦੇ 'ਚ ਲੱਤਾਂ ਬਾਹਰ ਆਉਂਦੀਆਂ ਸੀ। ਸਾਰਾ ਸਮਾਨ ਆਪਾਂ ਇਹਦੇ ਵਿੱਚ ਰੱਖਤਾ। ਤੇ ਹੁਣ ਇੱਥੇ ਵੀ ਮੈਂ ਲਾਉਂਦੀ ਹਾਂ ਝਾੜੂ। ਲੱਕੜਾਂ ਨਹੀਂ ਅਸੀਂ ਸਿੱਟਣੀਆਂ, ਇਹ ਅਸੀਂ ਅੱਗ ਮਚਾਇਆ ਕਰਨੀ ਸਾਰੀਆਂ ਲੱਕੜਾਂ ਦੀ। ਅਸੀਂ ਫਿਰ ਜਦੋਂ ਨਵੀਆਂ ਅਲਮਾਰੀਆਂ ਲੈ ਲੈਂਦੇ, ਪੁਰਾਣੀਆਂ ਫਿਰ ਇੱਥੇ ਖੋਲ੍ਹ ਕੇ ਰੱਖੀਆਂ ਤੇ ਇਹ ਆਪਾਂ ਸਾਰੀਆਂ ਮਚਾ ਦੇਣੀਆਂ। ਹਜੇ ਇਹਦੀ ਹੋਰ ਵੀ ਸਫਾਈ ਹੋਣੀ ਆ ਸਾਰੇ ਹਾਲ ਦੀ। ਤੇ ਆਹ ਜੁਬੀ ਨੇ ਕਈ ਚੀਜ਼ਾਂ ਸਿੱਟਣ ਨਹੀਂ ਦਿੱਤੀਆਂ, ਇਹ 'ਚ ਖਿਡੌਣੇ ਸਾਰੇ ਬੂਸਤੇ 'ਚ ਭਰੇ ਹੋਏ ਆ, ਕਹਿੰਦਾ ਮੈਂ ਸਿੱਟਣ ਨਹੀਂ ਦੇਣੇ ਖਿਡੌਣੇ। ਗੱਦੇ ਅਸੀਂ ਐਕਸਟਰਾ ਲਿਆਂਦੇ ਹੁੰਦੇ ਜਦੋਂ ਸਾਡੀ ਫੈਮਿਲੀ ਮੈਂਬਰ ਆਉਂਦੇ ਛੁੱਟੀਆਂ 'ਚ, ਫਿਰ ਕਈ ਵਾਰ ਬੈੱਡ ਘੱਟ ਹੁੰਦੇ, ਫਿਰ ਅਸੀਂ ਗੱਦੇ ਵੀ ਸੱਟ ਲੈਂਦੇ ਹਾਂ। ਹੁਣ ਫਿਰ ਇੱਥੇ ਇਕੱਲੀ ਗੱਡੀ ਖੜ੍ਹੀ ਆ, ਆਪਾਂ ਸਾਰੇ ਝਾੜੂ ਲਾਉਂਦੇ ਹਾਂ। ਆਹ ਵੀ ਅਲਮਾਰੀਆਂ ਮਚਾ ਦੇਣੀਆਂ, ਇਹਨਾਂ 'ਚ ਵੀ ਚੈੱਕ ਕਰਦੇ ਕੋਈ ਚੀਜ਼ ਖਾਲੀ ਪਈਆਂ। ਇਹ ਵੀ ਇੱਕ ਵਾਈਟ ਕਲਰ ਦੀ ਅਲਮਾਰੀ ਆ, ਕਿਉਂਕਿ ਸਾਡੇ ਉੱਪਰ ਅਲਮਾਰੀਆਂ ਹੈਗੀਆਂ ਤਾਂ ਹੀ ਅਸੀਂ ਫਿੱਟ ਨਹੀਂ ਕੀਤੇ। ਟੱਲੀ ਵਾਲਾ ਆ ਗਿਆ, ਟੱਲੀ ਵਾਲਾ, ਟੱਲੀ ਵਜਾਉਂਦੀ ਟੱਲੀ। ਸਭ ਤੋਂ ਅੱਜ ਇਹਨੂੰ ਛੁੱਟੀ ਆ। ਕਈ ਭੈਣ ਭਰਾ ਖੇਤਾਂ ਵਾਲਾ ਬਲੌਗ ਦੇਖ ਕੇ ਕਹਿ ਦਿੰਦੇ ਵੀ ਦੀਦੀ ਤੁਹਾਡੀ ਲਾਈਫ ਇੱਥੇ ਬਹੁਤ ਟਫ ਵਾ। ਟਫ ਨਹੀਂ, ਬਹੁਤ ਜ਼ਿਆਦਾ ਵਧੀਆ ਲਾਈਫ ਵਾ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੇ ਸਾਡੇ ਘਰ ਦੇ ਵਿੱਚ ਕੋਈ ਵੇਸਟ ਚੀਜ਼ ਆ, ਕੋਈ ਵੱਡੀਆਂ ਚੀਜ਼ਾਂ ਸਿੱਟਣ ਵਾਲੀਆਂ। ਸ਼ਹਿਰਾਂ ਵਾਲਿਆਂ ਨੂੰ ਜਿਹੜੇ ਬਾਹਰ ਰਹਿੰਦੇ ਇੰਡੀਆ ਦੇ ਵਿੱਚ ਤਾਂ ਚੱਲ ਫਿਰ ਵੀ ਆਪਣੇ ਸੌਖਾਂ ਦਾ ਜਿੱਥੇ ਮਰਜ਼ੀ ਕੋਈ ਚੀਜ਼ਾਂ ਆਪਾਂ ਸਿੱਟ ਦਿੰਦੇ, ਪਰ ਆਪਾਂ ਇੱਥੇ ਇੱਦਾਂ ਸਿੱਟ ਨਹੀਂ ਸਕਦੇ ਹੁੰਦੇ। ਉਹਨਾਂ ਨੂੰ ਫਿਰ ਵੀ ਬਹੁਤ ਪ੍ਰੋਬਲਮ ਆਉਂਦੀ ਆਪਣੇ ਘਰ ਦੇ ਵਿੱਚ ਖਾਣਾ ਵੀ ਹੁੰਦਾ, ਕੋਈ ਰੋਟੀਆਂ ਵਗੈਰਾ ਬਚ ਜਾਂਦੀਆਂ, ਡਸਟਬੀਨ 'ਚ ਉਹਨਾਂ ਨੂੰ ਬੂਤਾ ਕਰਨੀਆਂ ਪੈਂਦੀਆਂ ਇੱਦਾਂ ਦੀਆਂ ਚੀਜ਼ਾਂ। ਪਰ ਸਾਡੇ ਆਹ ਜਿਹੜਾ ਖੂਹ ਵਾਲੀ ਜਗ੍ਹਾ ਬਣੀ ਹੋਈ ਹੈ, ਮੈਂ ਰੋਟੀਆਂ ਵੀ ਚੂਰ ਕੇ ਇਹਦੇ 'ਤੇ ਪਾ ਦਿੰਦੀ ਹਾਂ, ਕੋਈ ਬ੍ਰੈਡ ਵਾ, ਪਾਨੀਆਂ ਵਗੈਰਾ, ਨਾਲੇ ਤਾਂ ਜਾਨਵਰ ਖਾ ਲੈਂਦੇ ਆ ਹੈ ਨਾ, ਨਾਲੇ ਤਾਂ ਇਹ ਚੀਜ਼ ਦਾ ਪੁੰਨ ਮਿਲਦਾ। ਕੋਈ ਵੀ ਸਾਡੇ ਚੌਲ ਵੀ ਵੱਧ ਜਾਂਦੇ ਆ, ਪਾਸਤਾ ਵਾ, ਅਤੇ ਮੈਨੂੰ ਇੱਦਾਂ ਨਹੀਂ, ਮੈਂ ਡਸਟਬੀਨ 'ਚ ਵਿੱਚ ਅੱਜ ਤੱਕ ਕੋਈ ਖਾਣਾ ਨਹੀਂ ਸਿੱਟਦੀ ਹੈਗੀ, ਚਾਹੇ ਕੋਈ ਆਟਾ ਵੱਧ ਜਾਵੇ, ਅਤੇ ਮੈਂ ਹਮੇਸ਼ਾ ਇੱਥੇ ਜਾਨਵਰਾਂ ਨੂੰ ਪਾ ਦਿੰਦੀ ਹੁੰਦੀ, ਨਾਲ ਪਾਣੀ ਰੱਖ ਦਈਦਾ। ਖੇਤਾਂ ਵਾਲੇ ਘਰਾਂ ਦੀ ਇਹ ਬਹੁਤ ਮੌਜ ਹੋ ਜਾਂਦੀ ਆ। ਬਾਕੀ ਜਿੰਨਾ ਵੀ ਤੁਸੀਂ ਹੁਣ ਦੇਖਿਆ ਅਸੀਂ ਕਿੰਨਾ ਵੇਸਟ ਸਮਾਨ ਸਿੱਟਿਆ ਵਾ, ਅਤੇ ਸਾਡੇ ਮਾਲਕਾਂ ਦੇ ਉੱਧਰ ਬਹੁਤ ਵੱਡਾ ਟੋਆ ਪੱਟਿਆ ਹੋਇਆ ਵਾ, ਉਹਦੇ ਵਿੱਚ ਉਹ ਵੀ ਸਾਰੀਆਂ ਚੀਜ਼ਾਂ ਵੇਸਟ ਸਿੱਟ ਦਿੰਦੇ ਆ, ਕੋਈ ਵੀ ਵੱਡੇ ਵੱਡੇ ਕੋਈ ਲੋਹੇ ਦੀਆਂ ਚੀਜ਼ਾਂ ਗਲ ਜਾਂਦੀਆਂ ਵਾ, ਕੋਈ ਵੀ ਸਮਾਨ ਆ। ਅਤੇ ਉਹ ਮੈਂ ਜਦੋਂ ਉੱਧਰ ਜਾਊਂਗੀ ਨਾ, ਫੁੱਲ ਬਲੌਗ ਬਣਾਵਾਂਗੇ ਆਪਾਂ ਉੱਧਰਲੇ ਏਰੀਏ ਦਾ ਵੀ ਸਾਰਾ, ਉਹਦੇ ਵਿੱਚ ਤੁਹਾਨੂੰ ਆਪਾਂ ਸਾਰਾ ਟੋਟਲ ਦਿਖਾਵਾਂਗੇ।
ਤੇ ਕੋਈ ਸਬਜ਼ੀਆਂ ਵਗੈਰਾ ਮਾਲਕ ਬੀਜਦਾ, ਨਾਇਲੋਨ 'ਚ ਬੀਜਦੇ ਨੇ ਇਹ, ਉਹ ਵੀ ਪੱਟੇ ਦੇ ਆ, ਉਦੋਂ ਉਹਦੇ 'ਚ ਸਿੱਟ ਦਿੰਦੇ ਆ। ਤੇ ਮੈਨੂੰ ਤਾਂ ਖੇਤਾਂ ਦੀ ਲਾਈਫ ਬਹੁਤ ਵਧੀਆ ਲੱਗਦੀ ਹੈ, ਬਹੁਤ ਸਕੂਨ, ਸ਼ਾਂਤੀ, ਤੇ ਸ਼ਹਿਰਾਂ ਨਾਲੋਂ ਮੈਨੂੰ ਜ਼ਿਆਦਾ ਵਧੀਆ ਲੱਗਦਾ ਇੱਥੇ। ਚਲੋ ਸ਼ਹਿਰਾਂ ਦੇ ਵਿੱਚ ਅਲੱਗ ਤੋਂ ਸਹੂਲਤਾਂ ਹੁੰਦੀਆਂ ਵਾ, ਜੇ ਆਪਾਂ ਖੇਤਾਂ 'ਚ ਰਹਿੰਦੇ ਹਾਂ ਤਾਂ ਆਪਣੇ ਕੋਲ ਲਾਇਸੈਂਸ ਹੋਵੇ, ਗੱਡੀ ਹੋਵੇ, ਉਹ ਜ਼ਿਆਦਾ ਵਧੀਆ ਰਹਿੰਦਾ ਏ। ਪਰ ਜਿਨ੍ਹਾਂ ਕੋਲ ਗੱਡੀ ਨਹੀਂ ਹੁੰਦੀ, ਲਾਇਸੈਂਸ ਨਹੀਂ ਹੁੰਦਾ, ਉਹਨਾਂ ਲਈ ਖੇਤਾਂ ਦੇ ਵਿੱਚ ਥੋੜ੍ਹਾ ਔਖਾ ਹੋ ਜਾਂਦਾ। ਸ਼ਹਿਰਾਂ ਦੇ ਵਿੱਚ ਕੋਈ ਆਪਾਂ ਨੂੰ ਲੋੜ ਵਾ, ਬੰਦਾ ਤੁਰ ਕੇ ਵੀ ਚਲਿਆ ਜਾਂਦਾ ਏ। ਪਰ ਚਲੋ ਸਾਡੇ ਕੋਲ ਗੱਡੀ ਹੈਗੀ, ਲਾਇਸੈਂਸ ਹੈਗਾ ਮੇਰੇ, ਸਾਨੂੰ ਥੋੜ੍ਹਾ ਸੌਖਾ ਲੱਗਦਾ। ਅਤੇ ਬੱਚਿਆਂ ਦੇ ਸਕੂਲ ਦੀ ਬੱਸ ਵੀ ਆਉਂਦੀ ਆ, ਕਿਉਂਕਿ ਬੱਚਿਆਂ ਨੂੰ ਵੀ ਹੁਣ ਜਿਵੇਂ ਅੱਜ ਜੁਵੀ ਨੂੰ ਛੁੱਟੀ ਆ, ਸਭ ਤੋਂ ਅਸੀਂ ਥੱਲੇ ਆਏ ਹੋਏ ਆ, ਸਾਡੇ ਬੱਚਿਆਂ ਨੇ ਮੇਰੇ ਨਾਲ ਆ ਜਾਣਾ ਥੱਲੇ, ਇੱਥੇ ਖੇਡ ਲੈਂਦੇ ਆ ਸਾਡੇ ਨਾਲ, ਸਫਾਈਆਂ ਕਰਵਾਤੀਆਂ, ਬਹੁਤ ਸੋਹਣਾ ਸਾਡਾ ਟਾਈਮ ਸਪੈਂਡ ਹੋ ਜਾਂਦਾ। ਇੱਦਾਂ ਨਹੀਂ ਵੀ ਅਸੀਂ ਸਾਰਾ ਦਿਨ ਘਰ ਦੇ ਵਿੱਚ ਉੱਪਰ ਬੈਠੇ ਜਾਂ ਫੋਨ ਦੇਖੀ ਜਾਵਾਂਗੇ ਸਾਰਾ ਦਿਨ TV, ਅਤੇ ਅਸੀਂ ਆਪਣਾ ਟਾਈਮ ਪਾਸ ਬਹੁਤ ਸੋਹਣਾ ਕਰ ਲੈਂਦੇ ਹਾਂ। ਇਟਲੀ ਦੇ ਵਿੱਚ ਵੀ ਬਹੁਤ ਬੀਜੀ ਲਾਈਫ ਵਾ, ਜਾਣੀ ਜਦੋਂ ਅਸੀਂ ਐਤਵਾਰ ਹੁੰਦਾ, ਇੱਦਾਂ ਹੁੰਦਾ ਵੀ ਮਸਾਂ ਛੁੱਟੀ ਆਈ ਹੈ, ਚਲੋ ਥੋੜ੍ਹਾ ਟਾਈਮ ਵਿਹਲੇ ਰਵਾਂਗੇ, ਪਰ ਫਿਰ ਵੀ ਸਾਰਾ ਦਿਨ ਇੱਦਾਂ ਕੰਮਾਂ 'ਚ ਹੀ ਨਿਕਲ ਜਾਂਦਾ। ਪਹਿਲਾਂ ਆਪਾਂ ਤੁਸੀਂ ਦੇਖੇ, ਪਹਿਲਾਂ ਸਾਰੀ ਕਲੀਨਿੰਗ ਕੀਤੀ ਆ। ਹੁਣ ਜਿਹੜਾ ਆਪਣਾ ਸਤੂਫਾ ਵਾ, ਕਿਉਂਕਿ ਠੰਡ ਦਿਨੋਂ ਦਿਨ ਬਹੁਤ ਵੱਧਦੀ ਜਾਂਦੀ ਇਟਲੀ ਦੇ ਵਿੱਚ, ਘਰ ਬਹੁਤ ਠਰਨੇ ਸ਼ੁਰੂ ਹੋ ਗਿਆ। ਉਹ ਵਾਲਾ ਸਤੂਫਾ ਹੁਣ ਮੈਂ ਕਲੀਨ ਕਰਨਾ ਵਾ, ਫਿਰ ਮਕੈਨਿਕ ਨੇ ਠੀਕ ਕਰਨ ਆਉਣਾ ਵਾ। ਉਸ ਤੋਂ ਬਾਅਦ ਫਿਰ ਅਸੀਂ ਅਪਰੀਲੀਆ ਨੂੰ ਜਾਣਾ ਵਾ। ਸਾਰਾ ਦਿਨ ਇੱਦਾਂ ਭੱਜ ਨੱਠ ਦੇ ਵਿੱਚ ਲੰਘ ਜਾਂਦਾ ਮੇਰਾ ਤਾਂ, ਅਤੇ ਮੈਨੂੰ ਯਾਨੀ ਕਿ ਕਿਸੇ ਵੀ ਦਿਨ ਦੀ ਛੁੱਟੀ ਨਹੀਂ ਹੁੰਦੀ, ਕੋਈ ਵੀ ਦਿਨ ਵਾ, ਅਤੇ ਸਾਰਾ ਦਿਨ ਇੱਦਾਂ ਕੰਮਕਾਰ ਦੇ ਵਿੱਚ ਲੰਘ ਜਾਂਦਾ। ਪਰ ਵਧੀਆ ਵਾ, ਇੱਦਾਂ ਨਹੀਂ ਬੰਦਾ ਕਹਿ ਸਕਦੇ ਮੋਟਾਪਾ ਜਿਹਾ ਹੋ ਜਾਂਦਾ ਏ। ਅਤੇ ਹੁਣ ਮੈਂ ਇੱਧਰ ਸਤੂਫਾ ਸਾਫ਼ ਕਰਨ ਲੱਗੀ ਹਾਂ। ਆਪਾਂ ਕੰਦਨ ਜੀਨਾ ਦੇ ਨਾਲ ਸਤੂਫਾ ਸਾਫ਼ ਕਰਨਾ ਸਾਰਾ, ਲਿਮੋਨੇ ਵਾਲੀ ਨਾਲ, ਨਿੰਬੂ ਵਾਲੇ ਨਾਲ। ਜਦੋਂ ਇਹ ਚੱਲਦਾ ਫਿਰ ਤਾਂ ਠੰਡ ਦਾ ਪਤਾ ਹੀ ਨਹੀਂ ਲੱਗਦਾ ਵੀ ਠੰਡ ਹੈਗੀ ਆ ਕਿ ਨਹੀਂ। ਸਾਰਾ ਕਲੀਨ ਕਰ ਦੇਣਾ ਅੱਜ। ਉੱਦਾਂ ਤਾਂ ਮੇਰੀ ਸਵਾਹ ਵਿੱਚੋਂ ਕੱਢੀ ਹੋਈ ਹੈ ਸਾਰੀ, ਕਿਉਂਕਿ ਜਦੋਂ ਚਲਾਉਂਦੇ ਆ ਫਿਰ ਮੈਂ ਨਾਲ ਦੀ ਨਾਲ ਸਵਾਹ ਕੱਢ ਦਿੰਦੀ ਹਾਂ। ਇਹਦੇ ਵਿੱਚ ਸਾਰੀ ਸਵਾਹ ਇਕੱਠੀ ਹੁੰਦੀ ਹੈ, ਇੱਥੇ ਅੱਗ ਮੱਚਦੀ ਆ। ਮਕੈਨਿਕ ਦੇ ਆਉਣ ਤੋਂ ਪਹਿਲਾਂ ਸਾਰਾ ਮੈਂ ਸਾਫ਼ ਕਰਨਾ ਇਹਨੂੰ ਅੱਜ। ਹੁਣ ਤਾਂ ਮੇਰੇ ਕਈ ਦਿਨ ਹੋ ਗਏ ਹੱਥ ਇੱਦਾਂ ਕਾਲੇ ਹੀ ਹੋਏ ਰਹਿੰਦੇ, ਕਈ ਵਾਰ ਚੁੱਲ੍ਹੇ 'ਤੇ ਕੁਛ ਨਾ ਕੁਛ ਕਰਨਾ ਇਹਦੇ ਨਾਲ ਵੀ। ਇਹਦੀ ਮੈਨੂੰ ਡੇਲੀ ਵਾਂਗੂ ਸਫਾਈ ਕਰਨੀ ਪੈਂਦੀ ਹੈ, ਜਿਵੇਂ ਰਾਤ ਨੂੰ ਚੱਲਦਾ, ਫਿਰ ਸਵੇਰ ਨੂੰ ਬੱਚਿਆਂ ਨੂੰ ਸਕੂਲ ਛੱਡ ਕੇ ਆ ਕੇ ਫਿਰ ਡੇਲੀ ਇਹਨੂੰ ਸਾਫ਼ ਕਰਨਾ ਪੈਂਦਾ ਏ। ਹੁਣ ਮੈਂ ਸਤੂਫਾ ਸਾਫ਼ ਕਰਕੇ ਆ ਗਈ ਹਾਂ ਅਤੇ ਹੁਣ ਅਸੀਂ ਫੇਰ ਅੱਗ ਮੂਹਰੇ ਬੈਠ ਗਏ। ਸਾਡੀ ਡੇਲੀ ਦੀ ਰੂਟੀਨ ਵਾ ਸਾਰਿਆਂ ਦੀ, ਅੱਗ ਸੇਕਦੇ ਹਾਂ ਤੇ ਮੈਂ ਵੈਸੇ ਤਾਂ ਤੁਹਾਨੂੰ ਰਿਪਲਾਈ ਵੀ ਕੀਤਾ, ਇੱਕ ਮੈਂ ਤੁਹਾਨੂੰ ਪ੍ਰੂਫ ਵੀ ਦਿਖਾਉਣੀ ਆ। ਤੇ ਮੇਰਾ ਬੱਚਾ ਵੀ ਭੈਣ ਕਈ ਮੈਨੂੰ ਪੁੱਛ ਲੈਂਦੇ ਵੀ ਤੁਹਾਨੂੰ ਖੇਤਾਂ ਦੇ ਘਰਾਂ ਦੇ ਵਿੱਚ ਜੀ ਕਿੱਦਾਂ ਲੱਗ ਜਾਂਦਾ, ਵੀ ਤੁਹਾਨੂੰ ਡਰ ਨਹੀਂ ਲੱਗਦਾ? ਤੇ ਤੁਹਾਨੂੰ ਅਮਨ ਦੱਸੂਗੀ। ਅਮਨ, ਕਿੱਦਾਂ ਲੱਗਦਾ ਤੈਨੂੰ ਇੱਥੇ ਆ ਕੇ ਖੇਤਾਂ ਦੇ ਘਰਾਂ?
ਬਹੁਤ ਵਧੀਆ ਲੱਗਦਾ, ਇੱਥੋਂ ਦਾ ਮਾਹੌਲ ਹੀ ਬਹੁਤ ਵਧੀਆ ਹੈ, ਦਿਲ ਬਹੁਤ ਲੱਗਦਾ ਹੈ, ਖੁੱਲਾ ਡੁੱਲਾ ਹੈ ਸਾਰਾ, ਜਿੱਧਰ ਮਰਜ਼ੀ ਜਾਓ ਆਓ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
ਸਾਡੇ ਕੋਈ ਵੀ ਆ ਜਾਂਦਾ ਮੇਰੇ ਫਰੈਂਡ ਸਰਕਲ ਤੋਂ ਵਿੱਚ ਜਾਂ ਮੇਰੇ ਹਸਬੈਂਡ ਦੇ ਫਰੈਂਡ ਆ, ਜਿਵੇਂ ਕਿ ਰਹਿੰਦੇ ਬਚੈਂਸੇ ਸਾਈਡ ਰਹਿੰਦੇ ਆ, ਨਾਰਥ ਸਾਈਡ, ਜਦੋਂ ਵੀ ਉਹ ਛੁੱਟੀਆਂ 'ਚ ਸਾਡੇ ਕੋਲ ਆਉਂਦੇ ਆ ਨਾ, ਦੀਦੀ ਉਹਨਾਂ ਦਾ ਜਾਣ ਨੂੰ ਦਿਲ ਨਹੀਂ ਕਰਦਾ ਇੱਥੋਂ। ਕਹਿਣਗੇ ਤੁਹਾਡਾ ਇੰਨਾ ਵਧੀਆ ਮਾਹੌਲ, ਇੱਦਾਂ ਲੱਗਦਾ ਵੀ ਆਪਾਂ ਪੰਜਾਬ 'ਚ ਹੀ ਫਿਰਦੇ ਹਾਂ।
ਹਾਂ, ਲੱਗਦਾ ਨਹੀਂ ਹੈਗਾ ਵੀ ਇੰਡੀਆ ਆਈ, ਲੱਗਦਾ ਵੀ ਇੰਡੀਆ 'ਚ ਹੀ ਤੁਰੇ ਫਿਰਦੇ ਆ। ਫੋਟੋ ਵੀਡੀਓ ਵੀ ਸਾਰੇ ਦੇਖ ਕੇ ਕਹਿ ਦਿੰਦੇ ਵੀ ਤੁਹਾਨੂੰ ਲੱਗਦਾ ਹੀ ਨਹੀਂ ਵੀ ਤੁਸੀਂ ਇਟਲੀ ਹੋ।
ਜਦੋਂ ਅਮਨ ਹੁਣੀ ਜਦੋਂ ਆਏ ਸੀ ਨਾ, ਸਾਰੇ ਇਹਨਾਂ ਨੂੰ ਦੇਖ ਕੇ ਕਹਿ ਦਿੰਦੇ ਤੁਹਾਡਾ ਤਾਂ ਲੱਗਦਾ ਹੀ ਨਹੀਂ ਵੀ ਤੁਸੀਂ ਇਟਲੀ ਗਏ ਆ, ਇੰਡੀਆ ਵਾਂਗੂ ਹੀ ਲੱਗਦਾ। ਤੇ ਸਾਡਾ ਜੂਵੀ ਤਾਂ ਮੈਨੂੰ ਕਹੂਗਾ, ਮੰਮਾ ਇੱਥੋਂ ਆਪਾਂ ਕਿਤੇ ਨਹੀਂ ਜਾਣਾ, ਆਪਾਂ ਇੱਥੇ ਹੀ ਰਹਿੰਦੇ। ਬਹੁਤ ਪਿਆਚੇ ਕਰਦਾ ਇਹ ਇਸ ਜਗ੍ਹਾ ਨੂੰ।
ਨਹੀਂ ਨਹੀਂ, ਬਹੁਤ ਵਧੀਆ ਹੈ, ਦਿਲ ਵੀ ਬਹੁਤ ਵਧੀਆ ਲੱਗਦਾ ਹੈ, ਖੁੱਲਾ ਡੁੱਲਾ ਹੈ, ਵਧੀਆ ਸਾਰਾ ਕੁਝ।
ਹਾਂਜੀ, ਹੁਣ ਜਿਵੇਂ ਸਾਡਾ ਘਰ ਖੁੱਲ੍ਹਾ ਹੈ, ਵੱਡਾ ਬਣਿਆ ਹੋਇਆ, ਬਾਹਰ ਵੀ ਆ, ਕੋਈ ਫੈਮਲੀਆਂ ਆ ਜਾਂਦੀਆਂ ਜਾਂ ਗੱਡੀਆਂ ਜ਼ਿਆਦਾ ਹੁੰਦੀਆਂ ਖੜ੍ਹਾਉਣ ਦੀ, ਸਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ
ਹੁਣ ਮਾਮੇ ਕੇ ਆ, ਉਹਨਾਂ ਦੇ ਘਰ ਹੈ ਵਿੱਚ ਜਮਾਂ ਸ਼ਹਿਰ ਦੇ ਆ, ਤੇ ਉਹਨੇ ਕੀ ਕਮਰੇ ਰਹਿਣ ਦਾ ਕਿੰਨਾ ਔਖਾ ਹੈ, ਤੇ ਆਪਣੇ ਜਿੰਨੇ ਮਰਜ਼ੀ ਕੋਈ ਆ ਜਾਵੇ।
ਮੇਰੇ ਦੋਨੇ ਜਿਹੜੇ ਰੀਅਲ ਬ੍ਰਦਰ ਉਹ ਸ਼ਹਿਰ ਦੇ ਵਿੱਚ ਰਹਿੰਦੇ, ਅਮਨ ਦਾ ਭਰਾ ਵੀ ਹੈ ਨਾ, ਤਿੰਨੇ ਰਹਿੰਦੇ ਆ ਇਕੱਠੇ, ਭਾਬੀ ਮੇਰੇ, ਤੇ ਉਹ ਸ਼ਹਿਰ ਦੇ ਵਿੱਚ ਰਹਿੰਦੇ, ਉਹਨਾਂ ਨੂੰ ਬਹੁਤ ਔਖਾ ਲੱਗਦਾ ਹੈ।
ਤਿੰਨੇ ਜਣੇ ਰਹਿੰਦੇ। ਹਮ।
ਹੁਣ ਮੇਰਾ ਭਤੀਜਾ ਵੀ ਵਿਚਾਰਾ, ਫਿਰ ਵਿਚਾਰੀ ਭਾਬੀ ਮੇਰੀ ਪਾਰਕ ਦੇ ਵਿੱਚ ਲੈ ਕੇ ਜਾਂਦੀ। ਜਦੋਂ ਸਾਡੇ ਕੋਲੇ ਆ ਜਾਂਦੇ ਆ, ਕੋਈ ਟੈਨਸ਼ਨ ਨਹੀਂ, ਬਾਹਰ ਘੁੰਮਦੇ ਫਿਰਦੇ, ਧੁੱਪ ਸੇਕਦੇ ਆ। ਹੁਣ ਜਿਹੜੇ ਵੀ ਭੈਣ ਭਰਾਵਾਂ ਨੂੰ ਡਾਊਟ ਸੀ ਵੀ ਦੀਦੀ ਉਹਨਾਂ ਦੀ ਟਫ ਲਾਈਫ ਵਾ ਵੀ ਖੇਤਾਂ ਦੇ ਵਿੱਚ ਰਹਿੰਦੇ ਕਰਕੇ, ਤੇ ਉਹਨਾਂ ਦਾ ਆਪਾਂ ਐਕਸਪਲੇਨ ਕਰਕੇ ਦੱਸਿਆ ਵਾ। ਤੇ ਅਸੀਂ ਤਾਂ ਆਪਦੀ ਜਿੰਨੀ ਮਰਜ਼ੀ ਮਸਤੀ ਕਰੀ ਜਾਈਏ, Italian ਦੇ ਘਰਾਂ ਦੇ ਵਿੱਚ ਪ੍ਰੋਬਲਮ ਬਹੁਤ ਹੋ ਜਾਂਦੀ ਜਦੋਂ ਆਪਾਂ ਕੋਲ ਰਹਿੰਦੇ ਆ।
ਅਸੀਂ ਉੱਚੀ ਆਵਾਜ਼ ਤੇ ਲਾ ਕੇ ਨੱਚੀ ਜਾਈਏ, ਜਿਹੜਾ ਕੁਝ ਮਰਜ਼ੀ ਕਰੀ ਜਾਈਏ, ਕੋਈ ਪ੍ਰੋਬਲਮ ਨਹੀਂ।
ਕੋਈ ਟੈਨਸ਼ਨ ਨਹੀਂ। ਓਕੇ ਜੀ, ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਸਾਡਾ ਵਲੌਗ ਵਧੀਆ ਲੱਗੂਗਾ। ਜੇਕਰ ਸਾਡਾ ਵਲੌਗ ਵਧੀਆ ਲੱਗਿਆ ਤਾਂ
ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਜ਼ਰੂਰ।
ਓਕੇ, ਚਾਓ, arrivederci।
Okay ਜੀ, ਚਾਓ, ਅਰੀਵਦੇਰਚੀ।